ਹਾਂ ਮੈਂ ਪਾਗਲ ਹਾਂ ਦੇ ਟ੍ਰੇਲਰ ਲਾਂਚ ਤੇ ਪਹੁੰਚੇ ਹਾਂ। ਫਿਲਮ OTT ਤੇ 25 ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਤੇ ਖਾਸ ਮੌਕੇ ਤੇ ਬਾਲੀਵੁੱਡ ਐਕਟਰ, ਹੁਣ ਤਾਂ ਪੰਜਾਬ ਦੇ ਹੋ ਗਏ ਵੈਸੇ, ਬਾਲੀਵੁੱਡ ਤੋਂ ਆਏ ਨੇ, Swatantra Bharat ਜੀ ਮੌਜੂਦ ਨੇ, ਖਾਸ ਮੌਕੇ ਤੇ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ।
Thank you very much ਜੀ, thank you very much. ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ।
ਪਹਿਲਾਂ ਇਹ ਹੁੰਦਾ ਸੀ ਕਿ ਜਿਹੜੇ ਬੰਬੇ ਤੋਂ ਐਕਟਰ ਆਉਂਦੇ ਸੀ, ਪੰਜਾਬ 'ਚ ਕੰਮ ਲੱਭਣਾ ਬਹੁਤ ਔਖਾ ਹੁੰਦਾ ਸੀ। ਹੁਣ ਉਹ ਚੀਜ਼ ਬਹੁਤ ਈਜ਼ੀ ਹੋ ਗਈ ਹੈ। ਕਿਤੇ ਨਾ ਕਿਤੇ ਇਹਨੂੰ ਤੁਸੀਂ ਬੈਨੀਫਿਟ ਮੰਨਦੇ ਹੋ, ਕਿਹੜੀ ਕੈਟੇਗਰੀ 'ਚ?
ਈਜ਼ੀ ਐਸਾ ਕੁਝ ਨਹੀਂ ਹੈ ਕਿ ਈਜ਼ੀ ਹੋ ਗਿਆ, ਮਤਲਬ ਇਹ ਇਦਾਂ ਹੈਗਾ ਕਿ ਜਿਹੜੀ ਚੀਜ਼ ਤੁਹਾਡੀ ਕਿਸਮਤ 'ਚ ਹੈਗੀ, ਉਹ ਤੁਹਾਡੇ ਕੋਲ ਆਉਂਦੀ ਹੈ, ਹੈ ਨਾ? ਇਹ ਕਰੈਕਟਰ ਹੋਰ ਵੀ ਲੋਕੀ ਕਰ ਸਕਦੇ ਸੀ, ਪਰ ਇਹ ਮੇਰੇ ਲਈ ਲਿਖਿਆ ਹੋਇਆ ਸੀ, ਮੈਂ ਕਰਕੇ ਕੀਤਾ ਹੈ ਇਹਨੂੰ। It is that only, ਹੈ ਨਾ? ਬਾਕੀ ਬੜਾ ਬੜਾ ਮੈਂ ਸ਼ੁਕਰਗੁਜ਼ਾਰ ਹਾਂ, ਥੈਂਕਫੁਲ ਹਾਂ ਸਾਗਾ ਹਾਊਸ ਦਾ, ਸੁਮਿਤ ਭਾਜੀ ਦਾ ਔਰ ਅਮਰਪ੍ਰੀਤ ਭਾਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਕਰੈਕਟਰ ਲਈ ਚੂਜ਼ ਕੀਤਾ, ਹਾਂ, ਕਾਬਿਲ ਸਮਝਿਆ ਇਹਦੇ ਤੇ। ਉਹ ਜਿਸ ਤਰ੍ਹਾਂ ਦਾ ਇਹ ਕਰੈਕਟਰ, ਹਾਲਾਂਕਿ ਥੋੜਾ ਜ਼ਿਆਦਾ ਰਿਵੀਲ ਨਹੀਂ ਹੋਇਆ, ਪਰ ਜਦੋਂ ਸਾਹਮਣੇ ਆਊਗਾ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਦਾ ਕਰੈਕਟਰ ਹੈਗਾ ਇਹ।
ਕਿੰਨਾ ਕੁ ਐਕਸਪੈਰੀਮੈਂਟ ਕਰਨ ਦਾ ਮੌਕਾ
ਕਰਦੇ ਹਾਂ। ਜੇ ਕੋਈ ਤਰੁੱਟੀ ਹੋਏਗੀ, ਜੇ ਕੋਈ ਚੀਜ਼ ਕਰਨੀ ਹੋਏਗੀ ਤਾਂ ਮੈਂ ਤੁਹਾਨੂੰ ਦੱਸਾਂਗਾ। ਤੋ ਉਹੀ ਚਾਹੀਦਾ ਹੁੰਦਾ ਇੱਕ ਐਕਟਰ ਨੂੰ ਕਿ ਡਾਇਰੈਕਟਰ ਲਿਬਰਟੀ ਦੇਣ। ਔਰ ਪ੍ਰਿੰਸ ਭਾਜੀ ਬਹੁਤ ਹੀ, ਮਤਲਬ ਉਹਨਾਂ ਨਾਲ ਬਹੁਤ ਹੀ ਚੰਗਾ ਲੱਗਦਾ ਕੰਮ ਕਰਕੇ। Such a wonderful experience working with him. Puri caste ਜਿੰਨੀ ਵੀ ਹੈਗੀ ਆ ਔਰ ਸਕ੍ਰਿਪਟ ਬਹੁਤ ਸੋਹਣੀ ਲਿਖੀ ਆ। ਕੁਦਰਤਪਾਲ ਭਾਜੀ ਸਾਡੇ ਅੱਜ I think available ਨਹੀਂ ਹੈਗੇ ਇੱਥੇ, ਪਰ ਬਹੁਤ ਸੋਹਣਾ ਉਹਨਾਂ ਨੇ, ਹਾਂ,
ਸਯਾਨਾ ਦੀ ਗੱਲ ਕੀਤੀ ਹੈ।
ਹਾਂ, ਪੁਣੇ ਹੋਏ ਚੁਣ ਚੁਣ ਕੇ ਉਹਨਾਂ ਨੇ ਕਰੈਕਟਰ ਇਹਦੇ ਬਣਾਏ ਹੋਏ ਆ, ਵਾਕ ਲਿਖੇ ਹੋਏ ਆ, ਜੋ ਡਾਇਲੌਗ ਲਿਖੇ ਹੋਏ ਆ, too good. Hats off to Kudratpal ਭਾਜੀ ਔਰ ਹੈਟਸ ਆਫ ਟੂ ਪ੍ਰਿੰਸ ਭਾਜੀ and so thankful to Saga House.
ਸਯਾਨਾ ਦੀ ਗੱਲ ਵੀ ਕੀਤੀ ਕਿ ਵਿੱਚ ਮੋਹਿਤ ਸੂਰੀ ਨੇ ਬਹੁਤ ਇੱਕ ਵਧੀਆ ਐਫਰਟ ਕੀਤਾ ਤੇ ਇਹ ਫਿਲਮ ਹੁਣ ਲੈ ਕੇ ਆਈ ਹੈ, 25 ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ। 25 ਜੁਲਾਈ ਨੂੰ ਸਨ ਆਫ ਸਰਦਾਰ 2 ਵੀ ਆ ਰਹੀ ਹੈ ਤੇ ਉਹਦਾ ਅਲੱਗ ਕਨਸੈਪਟ ਹੈ, ਅਲੱਗ ਕਨਸੈਪਟ ਹੈ। ਕਿਸ ਤਰ੍ਹਾਂ ਦੀ ਐਕਸਪੈਕਟੇਸ਼ਨਸ ਨੇ, ਟੀਮ ਵਰਕ ਹੈ, ਟੀਮ ਐਫਰਟ ਹੈ?
ਨਹੀਂ, ਉਹ ਵੱਖਰੀ ਹੈਗੀ ਆ, ਉਹ ਰਿਲੀਜ਼ ਵੱਖਰੀ ਹੈਗੀ ਆ ਸਨ ਆਫ ਸਰਦਾਰ, ਸਾਡੀ ਰਿਲੀਜ਼ ਵੱਖਰੀ ਹੈਗੀ ਆ, ਹੈ ਨਾ? ਤੇ ਦੋਵਾਂ ਦਾ ਵੱਖਰਾ ਵੱਖਰਾ ਹੈਗਾ ਆ, ਦੋਵਾਂ ਦਾ ਕੋਈ ਇੱਕ ਦੂਜੇ ਨਾਲ ਲੈਣਾ ਦੇਣਾ ਨਹੀਂ ਹੈਗਾ ਆ, ਹੈ ਨਾ? ਸਾਡੀ ਸਨ ਆਫ ਸਰਦਾਰ ਹਿੰਦੀ 'ਚ ਆ ਰਹੀ ਹੈ, ਸਾਡੀ ਅਸੀਂ 10 ਲੈਂਗੁਏਜ ਵਿੱਚ ਲੈ ਕੇ ਆ ਰਹੇ ਹਾਂ ਤੇ ਡਿਫਰੈਂਸ is there. ਬਾਕੀ ਦੋਵਾਂ ਦੀ ਆਪਣੀ ਆਪਣੀ ਜਰਨੀ ਹੈਗੀ, ਆਪਣਾ ਆਪਣਾ ਭਾਗਵਤ ਹੈਗਾ। Let's see how it goes.
ਤੇ ਜਾਂਦੇ ਜਾਂਦੇ ਆਪਣੇ ਫੈਨਸ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਹਾਂ ਮੈਂ ਪਾਗਲ ਹਾਂ ਬਾਰੇ?
ਯਾਰ, ਹਾਂ ਮੈਂ ਪਾਗਲ ਦੇ ਬਾਰੇ ਚ ਇਹ ਹੈ ਕਿ ਅਸੀਂ ਪਾਗਲ ਹੋ ਗਏ ਹਾਂ, ਪਾਗਲ ਹੋ ਕੇ ਤੁਹਾਡੇ ਲਈ ਇੰਨੀ ਸੋਹਣੀ ਫਿਲਮ ਬਣਾਈ ਹੈ। 25 ਤਰੀਕ ਨੂੰ ਪਲੀਜ਼ ਡਾਊਨਲੋਡ ਕਰੋ ਕੇਬਲ ਵਨ ਔਰ ਆਪਣਾ ਆਸ਼ੀਰਵਾਦ ਬਖਸ਼ੋ ਸਾਨੂੰ। ਦੇਖੋ ਇਸ ਫਿਲਮ ਨੂੰ, ਪਿਆਰ ਦਿਓ, ਆਪਣੇ ਕਮੈਂਟ ਦੱਸੋ, ਆਪਣੀ ਰਾਏ ਦੱਸੋ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਹੋਰ ਚੰਗਾ ਕੁਝ ਲੈ ਕੇ ਆਈਏ।
ਤਾਂ Swatantra Bharat ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ। ਫਿਲਮ 25 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਤੁਸੀਂ ਵੀ ਦੇਖਣ ਜਾਓ। ਬਹੁਤ ਸੋਹਣੀ ਫਿਲਮ, OTT ਤੇ ਇੱਕ ਬੈਸਟ ਆਪਸ਼ਨ ਹੈ ਕਿ ਸਾਗਾ ਕੇਬਲ ਵਨ ਨੇ ਬਹੁਤ ਵਧੀਆ ਉਪਰਾਲਾ ਕੀਤਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।